ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਜੀ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਣਗੇ। ਅੱਜ ਪਹੁੰਚ ਚੁੱਕੇ ਹਾਂ ਪਿੰਡ ਰਾਜੋਕੇ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋ ਪੱਟੀ, ਬਾਈ ਬੋਹੜ ਸਿੰਘ ਦੇ ਫਾਰਮ ਤੇ। ਇੱਕ ਟੌਪ ਕੁਆਲਿਟੀ ਦਾ ਨਗੀਨਾ ਹੀ ਕੱਢ ਮਾਰਿਆ ਬਾਈ ਨੇ, ਫੜ ਲਓ ਫੜ ਲਓ ਕਰਾ ਦਊਗਾ ਤੇ ਸਾਰਾ ਪਿੰਡ ਰਜਾ ਦਊਗਾ। ਠੀਕ ਹੈ ਜੀ, ਇੰਨਾ ਦੁੱਧ ਕਹਿੰਦਾ ਕੱਢੂਗੀ। ਇੱਕ ਨਾਲ ਗੱਭਣ ਆ, ਕੋਈ ਸਮਾਂ ਲੈਂਦੀ 8-10 ਦਿਨ ਦਾ। ਠੀਕ ਹੈ ਜੀ, ਦੋ ਹੀ ਨਗ ਆ, ਸਾਰੀ ਡਿਟੇਲ ਲੈ ਕੇ ਸਾਂਝੀ ਕਰਦੇ ਆ। ਐਂਡ ਤੱਕ ਮੇਰੇ ਭੈਣ ਭਰਾ ਜੁੜੇ ਰਹੋ, ਵੀਡੀਓ ਨੂੰ ਜਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋਰ ਵੀ ਕਿਸੇ ਵੀਰ ਦਾ ਫਾਇਦਾ ਆ ਜੇ। ਆਓ ਕਰੀਏ ਅਰਸ਼ ਨਾਲ ਗੱਲ। ਬਾਈ ਅਰਸ਼, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ ਆ।
ਵਧਾਈ ਦੇ ਪਾਤਰ ਹੋ ਗਿਆ ਯਾਰ।
ਤੁਹਾਨੂੰ ਵਧਾਈਆਂ ਹੋਣ ਤੇ।
ਹੈਂ?
ਹਾਂਜੀ ਹਾਂਜੀ।
ਨਗੀਨੇ ਇਹੋ ਜਿਹੇ ਕੱਢਣੇ ਸੌਖੇ ਥੋੜਾ, ਏਡੀ ਸਾਂਭ ਵਾਲੀ।
ਮੈਂ ਨਾ ਇਹੋ ਜਿਹੀਆਂ ਏਡੀਆਂ ਵੱਛੀਆਂ ਘਰ ਘਰ ਥੋੜੀ ਆ।
ਮੈਂ ਨਾ ਨਹੀਂ, ਕਮਾਲ ਕਰਤੀ ਜੇ ਮੋਢੇ ਤੁਹਾਡੇ ਦੇ।
ਹੈਂ, ਮੋਢੇ ਤੇ ਆਉਂਦੀ ਜੇ ਵੇਖ ਲਓ।
ਇਹ ਮੇਰੇ ਵੀਰਾਂ ਨੂੰ ਜ਼ਰੂਰ ਮਿਰਚਾਂ ਲੱਗਣਗੀਆਂ ਜਦੋਂ ਮੁੱਲ ਮੰਗਿਆ, ਪਰ ਜਦੋਂ ਇਹੋ ਜਿਹੀ ਚੀਜ਼ ਸਾਂਭ ਕੇ ਨਾ ਤੇ ਪੂਰਾ ਦਿਲੋਂ ਦਿਲੋਂ ਸਾਂਭੀ ਜਾਂਦੀ, ਖਰਚਾ ਖਾਂਦੀਆਂ ਏ।
ਫਾਇਦਾ ਏਡੀ ਚੀਜ਼ ਕਿਤੇ ਪਾਲਣੀ ਸੌਖੀ ਥੋੜੀ ਆ। ਹਾਂ,
ਠੀਕ ਆ, ਉਹਨੇ ਜਿਗਰੇ ਵਾਲਾ ਹੀ ਲੈਂਦਾ ਏ। ਤੇ ਅਰਸ਼ ਕਿਣਵਾ ਸੂਆ ਵੀਰ?
ਇਹ ਦੂਜੇ ਸੂਏ ਵੱਛੀ ਸੂਣੀ ਜੇ, ਮੂੰਹ ਚੌਗੀ ਜੇ ਤੇ ਛੀਗੇ ਦੰਦ ਪੁੱਟਣ ਦੀ ਜੇ।
ਠੀਕ ਹੈ ਜੀ।
ਹਾਂ,
ਤੇ ਪਹਿਲਾਂ ਨਾਮ, ਐਡਰੈਸ ਦੱਸ ਦੇ, ਨੰਬਰ ਆਪਣਾ ਭਰਾ।
ਪਿੰਡ ਆਪਣਾ ਰਾਜੋਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ ਹਾਂ
ਮੋਬਾਈਲ ਨੰਬਰ ਹੈਗਾ 9914021186। ਤੇ ਬਾਕੀ ਆਪਣੀ ਇਹ ਬੇਨਤੀ ਹੈ ਵੀਰਾਂ ਗਾੜੀ ਵੀ ਫੋਨ ਉਹ ਵੀਰ ਭਰਾ ਲਾਵੇ ਜਿਹਦੇ ਮੰਨ ਲਓ ਵੀ ਨਿਗਾਹ ਗਾੜੀ ਹੈਗੀ ਆ ਜੀ ਆਪਣੀ।
ਹਾਂ ਹਾਂ, ਜਾਈਦੀ ਜਿਹਨੂੰ।
ਇਹ ਬਾਕੀ ਨਰਖ ਪਰਖ ਵਾਲੇ ਬੰਦੇ ਨੇ ਲੈਣੀ ਆ ਤੇ ਹਾਰੀ ਬਲੀਡਰ ਨੇ ਇਹ ਸ਼ੈੱਡ ਵਾਲੀ ਵੱਛੀ ਆ।
ਹਾਂ, ਬਰੀਡਰ ਨੇ ਜਿੰਨੇ ਫਾਰਮ 'ਚ ਲਾਉਣੀ ਆ ਫਾਰਮ।
ਤੇ ਬਾਕੀ ਹਾਰੀ ਸਾਰੀ ਨਾ ਕੋਈ ਫੋਨ ਲਾਵੇ ਮੁੱਲ ਪੁੱਛਣ ਲਈ, ਸਵਾਦ ਲੈਣ ਲਈ ਨਾ ਕੋਈ ਫੋਨ ਲਾਵੇ, ਉਹੋ ਹੀ ਲਾਵੇ ਵੀ ਜਿਹਨੇ ਆਪਣੇ ਤੋਂ ਵੱਛੀ ਲੈਣੀ ਆ।
ਹਾਂ ਠੀਕ ਹੈ।
ਹਾਂ,
ਤੇ ਤੋਰਾ ਤਾਰਾ ਕਰਾਈਏ, ਛਿੱਗੀ ਹੋਣ ਡਈ ਚੌਕੀ ਤੋਂ।
ਚੌਕੀ ਤੋਂ ਛੀਗੇ ਦੰਦ ਪੁੱਟਣ ਦੀ ਆ, ਦੂਜੇ ਸੂਏ ਸੂਣੀ ਆ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਚਵਾਇਆ ਏ?
ਦੋ ਦੋ ਆਂਦੇ ਵੀ ਪਹਿਲੇ ਸੂਏ 40 ਲੀਟਰ ਚਵਾਇਆ ਵਾ ਤੇ ਐਰਕੀ ਵੇਖੋ ਵੀ 45 ਵੀ ਚਵਾ ਸਕਦੀ, 50 ਵੀ ਚਵਾ ਸਕਦੀ।
ਅੱਛਾ,
ਥਣ ਚੱਡਾ ਵਧੀਆ ਵਾ, ਵੇਖੋ ਗੋਲ ਵਾਲਾ ਥਣ ਆ।
ਨਹੀਂ ਮੈਂ ਨਾ ਕਿਆ ਬਾਤਾਂ ਜੀ,
ਭਾਵੇਂ ਕੋਈ ਮਸ਼ੀਨ ਨਾਲ ਚੋਈ ਜਾਵੇ ਤੇ ਭਾਵੇਂ ਕੋਈ ਹੱਥ ਨਾਲ ਚੋਈ ਜਾਵੇ।
ਹੱਥ ਵਾਲੀ ਵੀ ਚਵਾਈ, ਹੱਥ ਵਾਲੀ ਵੀ ਥਣ ਬੜਾ ਸਵਾਦੀ ਲੱਗਾ ਹਨਾ।
ਵੇਖੋ ਥਣ ਬੜਾ ਸੋਹਣਾ, ਭਾਵੇਂ ਕੋਈ ਹੱਥ ਨਾਲ ਚੋਈ ਜਾਵੇ ਭਾਵੇਂ ਕੋਈ ਮਸ਼ੀਨ ਨਾਲ ਚੋਈ ਜਾਵੇ, ਕੋਈ ਪਤਲਾ ਥਣ ਨੀ ਗਾ।
ਲਓ ਜੀ। ਹਾਂ, ਪਰ ਸੂ ਪਊਗੀ ਅੱਜ।
ਇਹ ਸੂਣ ਦੀ ਆ ਬਸ, ਭਾਵੇਂ ਹੁਣ ਸੂਏ ਭਾਵੇਂ ਘੰਟੇ ਨੂੰ ਸੂਵੇ।
ਹਾਂ ਸੱਜਣੋ, ਲਾਂਦੀ ਪਈ ਸੂਣ ਨੂੰ ਤਿਆਰ ਹੈ ਡਿਲੀਵਰੀ ਨੂੰ।
ਹਾਂ, ਇਹ ਆਪਾਂ ਰਾਤੀ ਲਿਆਂਦੀ ਆ,
ਤੇ ਖੋਲ ਕੇ ਤੋਰਾ ਕਰਾਈਏ ਚੈੱਕ।
ਇਹ ਆਪਾਂ ਰਾਤੀ ਲਿਆਂਦੀ ਆ ਵੱਛੀ ਤੇ ਉਧਰ ਕੇ ਥੋੜਾ ਜਿਹਾ ਸੂਣ ਦੀ ਆ, ਆਪਾਂ ਪੱਠੇ ਪੁੱਠੇ ਨਹੀਂ ਖਾਦੇ,
ਅੱਛਾ, ਚਾਰ ਪਾਇਆ ਨਾ ਆ ਉਹਨੂੰ ਤੋਰ ਦੇ ਨਾਲ।
ਚਾਰ ਪਾਇਆ ਨਾ। ਕਈ ਵੀਰ ਭਰਾ ਮੰਨ ਲਓ ਵੀ ਪੱਠੇ ਪਾਉਂਦੇ ਆ ਹਨਾ, ਤੇ ਆਪਾਂ ਚਾਰ ਪਾਈ ਦਾ ਡੰਗਰਾਂ ਨੂੰ।
ਹਾਂ ਨਹੀਂ, ਥਾਣ ਬੜਾ ਕੰਮ ਦਾ ਲੱਗਾ, ਵੱਛੀ ਵੀ ਸਿਰਾ ਹਨਾ। ਲਓ ਜੀ, ਲਓ ਲਓ।
ਤੋਰ ਵੇ ਗਾਂ ਵੇਖੋ ਕਿਤੇ ਦਬਾਅ ਨਹੀਂ ਮਾਰਦੀ ਪੈਰ ਦਾ, ਐ ਤੁਰਦੀ ਆ ਪੂਰੀ।
ਨਹੀਂ ਪੂਰੀ ਨਹੀਂ ਨਹੀਂ ਘੋੜੇ ਵਾਂਗੂ ਤੁਰਦੀ ਹਨਾ। ਲਓ ਜੀ, ਕਿਆ ਬਾਤਾਂ ਹੈ। ਚਿੱਤ ਤੇ ਕਰਦਾ ਇਹਨੂੰ ਘੁਮਾਈ ਜਾਈਏ, ਸਮਾਂ ਨਹੀਂ ਇੰਨਾ ਘੁਮਾਉਂਦਾ ਹੈਗਾ ਨਾ ਹਨਾ।
ਜੀ ਕਰਦਾ ਵੇਖੀ ਜਾਈਏ, ਹੈ ਜੀ ਕਰਦਾ ਵੇਖੀ ਜਾਈਏ ਗਾਂ।
ਹਾਂ ਨਹੀਂ, ਬੰਬਾ ਹੈ ਹਾਥੀ ਦਾ ਬੰਬਾ, ਜਿੱਡੀ ਵੱਡੀ ਇਹ ਵੱਡੀ ਗੱਡੀ ਤੇ ਮਹਿੰਦਰਾ ਤੇ ਮੇਰੇ ਹਿਸਾਬ ਨਾਲ ਇਕੱਲੇ ਜਾਊ, ਛੋਟੀ ਦੇ ਨਹੀਂ।
ਇਹ ਮਹਿੰਦਰਾ ਤੇ ਜਾਣੀ ਗੱਡੀ ਤੇ, ਹਾਥੀ ਵਾਲੀ ਨਹੀਂ ਜੇ, ਹਾਥੀ ਤਾਂ ਉਂਝ ਬੁੜਕਦਾ ਫਿਰਨਾ ਵਿੱਚ ਤੇ।
ਨਾ ਨਾ, ਹਾਥੀ ਨੂੰ ਅੰਦਰੋਂ ਉਂਝ ਹੀ ਤੋੜ ਭੰਨ ਦਊਗੀ ਜਿਹੜੀ ਕਿ ਮੈਂ ਗਾਂ ਹੈ। ਦੂਜਾ ਸੂਆ ਸੂਣ ਜਾ ਰਹੀ ਹਨਾ। ਲਓ ਜੀ, ਕਿਆ ਬਾਤਾਂ।
ਫੁਲਕਾਰੀ ਫਿਰ ਤੁਹਾਡੀ ਡੇਪੀ ਆ ਤੇ ਇੱਕ ਰਾ ਪਾ ਦਿਓ, ਕੋਈ ਗੱਲ ਨਹੀਂ। ਤੇ ਵਹਿੜ ਦੂਜਾ ਸੂਆ ਸੱਜਣੋ, ਤੇ ਬਾਕੀ ਪਿੰਡਾ ਪੁੰਡਾ ਵੀ ਪੂਰਾ ਚਮਕ ਦਮਕ ਵਾਲਾ।
ਵੇਖੋ ਲਿਸ਼ਕ, ਪੂਰਾ, ਵੇਖੋ ਵਹਿੜ ਦੀ।
ਪੂਰੀ ਸਾਂਭੀ ਹੋਈ ਕਿਸੇ ਨੇ ਵਹਿੜ ਆ, ਠੀਕ ਆ ਜੀ।
ਭਾਵੇਂ ਥੱਲੇ ਲੇਟ। ਹਾਂ। ਮਾੜੀ ਗਾਂ ਜਿੱਡਾ ਤੇ ਉਂਝ ਹੀ ਇਹਨੂੰ ਚੱਡਾ ਮੁੱਲ ਤੇ ਇਹਦਾ ਜਿੰਨਾ ਮਰਜ਼ੀ ਕੀਤੀ ਜਾਈਏ, ਲੋਕੀ ਦੋ ਵੀ ਕੀਤੀ ਜਾਂਦੇ, ਢਾਈ ਵੀ ਕੀਤੀ ਜਾਂਦੇ ਆ।
ਤੇ ਮੁੱਲ ਕੀ ਕਰਦੇ ਮੁੱਲ? ਕਰਦੇ ਨੇ।
ਆਪਾਂ 1.80 ਕਰਦੇ ਜੇ।
ਅੱਛਾ।
ਹਾਂ, ਉਹ ਚ 5000 ਰੁਪਇਆ ਛੋਟ ਕਰਾਂਗੇ।
ਠੀਕ ਆ, 1.75 ਦੀ।
1.75 ਦੀ।
ਬਾਕੀ ਵਹਿੜ ਚੰਗੀ ਆ, ਠੀਕ ਆ, ਮੇਲਾ ਲੁੱਟ ਲਿਓ।
ਬਾਕੀ ਮੌਕੇ ਤੇ ਹੋਰ ਤਾਂ ਮਾਣ ਤਾਣ ਕਰਦਾ।
ਕਰ ਦਿਓ, ਕਰ ਦਿਓ ਖੁੱਲ੍ਹਾ। ਤੇ ਇਹ ਗੱਭਣ ਆ?
ਇਹ ਗੱਭਣ ਆ ਵੱਛੀ।
ਠੀਕ ਆ, ਕਿੰਨਾ ਕੁ ਸਮਾਂ ਲੈਂਦੀ ਆ?
ਇਹ ਵੇਖੋ 8 ਦਿਨ ਲੈਂਦੇ, 8-10 ਦਿਨ ਖੜਦੀ।
ਢਿੱਲ ਢੁੱਲ ਤੇ ਇਹਦੀ ਵੀ ਬੜੀ ਪਈ ਆ, ਹਨਾ?
ਹਾਂ।
ਲਓ ਜੀ, ਕਿਆ ਬਾਤਾਂ। ਖੁੱਲ੍ਹ ਗਏ, ਤੋਰਾ ਕਰਾਈਏ। ਦੂਜਾ ਸੂਆ ਪਹਿਲਾ?
ਪਹਿਲਾ ਸੂਆ।
ਪਹਿਲਾ?
ਪਹਿਲੇ ਸੂਏ।
ਠੀਕ ਆ ਜੀ।
ਇਹ ਵੀ ਸੀਲ ਸਲੱਗ ਬੜੀ।
ਠੀਕ ਆ, ਖੁੱਲ੍ਹ ਗਿਆ, ਇਹਨੂੰ ਖੋਲ੍ਹ ਦੋ। ਲਓ ਜੀ ਸੱਜਣੋ, ਢਿੱਲ ਢੁੱਲ ਤੇ ਬੜੀ ਪਈ ਵੱਛੀ ਦੀ, ਪਹਿਲਾ ਸੂਆ ਹੀ ਆ ਪਲੂਣ, ਇਹ ਵੀ ਕਾਲੀ ਨਾਗ ਵਰਗੀ ਆ। ਲਓ ਜੀ, ਲੈ ਜਾਓ ਧਿਆਨ ਨਾਲ, ਹੌਲੀ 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 ਤੋਰਿਓ। ਲਓ ਜੀ। ਤੋਰ ਦੋ, ਤੋਰ ਦੋ ਵੀਰੇ, ਲੰਮੀ ਤੋਰ ਦੋ।
10 ਦਿਨ ਖੜਦੀ ਏ ਵੱਛੀ।
10 ਦਿਨ ਖੜਦੀ ਆ।
10 ਦਿਨ।
ਲੈ ਆਓ ਜੀ, ਲੈ ਆਓ, ਮੋੜ ਲਿਆਓ। ਵੱਛੀ ਸੋਹਣੀ ਆ, ਹਨਾ?
ਬੜੀ ਵਧੀਆ ਲੱਗੀ ਆ।
ਇੱਕ ਰੰਗ ਕਾਲੀ ਸ਼ਾਹ ਨਾਗ ਵਰਗੀ ਸੱਜਣੋ, ਬਾਕੀ ਉੱਡਦੀ ਫਿਰਦੀ ਆ। ਲਓ ਜੀ, ਭਾ ਫਿਰ ਇਹਦਾ ਅਰਸ਼ ਜਾਇਜ਼ ਹੀ ਆ। ਵੱਛੀ ਕਰਕੇ ਖੇਡੀ ਹਨਾ?
ਹਾਂ।
ਇਲਤਾਂ ਕਰਦੀ ਤੇਰੇ ਨਾਲ ਗੱਭਰੂ ਨਾਲ, ਗੱਭਰੂ ਨਾਲ ਇਲਤਾਂ ਕਰਦੀ ਆ। ਅਰਸ਼, ਫਿਰ ਇਹਦਾ ਮੁੱਲ?
ਇਹਦਾ ਮੁੱਲ ਸੰਧੂ ਸਾਹਿਬ 40,000 ਰੁਪਇਆ।
ਸਿਰਫ?
ਹਾਂ।
ਤੇ ਦੇ ਕਿੰਨੇ ਦਈਏ?
ਤਿਆਰ ਹੋ ਕੇ ਵੱਛੀ ਭਾਵੇਂ 45 ਵਿਕ ਜੇ।
ਚੱਲ ਹੁਣ ਕਿੰਨੇ ਹੈਂ?
38000 ਰੁਪਏ ਦੇ ਦਾਂਗੇ। 38000।
ਪੰਜ ਜਾਣ ਦਈਏ।
ਨਹੀਂ, ਦੋ ਛੱਡ ਦਾਂਗੇ।
ਪੰਜ ਜਾਣ ਦਈਏ, ਜੇ ਪੰਜ ਹੁੰਦਾ ਨਹੀਂ।
ਨਹੀਂ, ਨਹੀਂ।
ਪੰਜ ਜਾਣ ਦਈਏ, ਜਾਣ ਦਈਏ।
ਪੂਰੇ 35 ਦੀ ਦੇ ਦਾਂਗੇ।
ਪੂਰੇ 35 ਦੀ, ਹਾਂ ਨਾ।
ਝੋਲੀ ਝਾਲੀ ਵਿਖਾ ਦਿਓ।
ਨਹੀਂ, ਵਾਕਈ ਚੀਜ਼ ਚੰਗੀ ਤੇਰੀ।
ਇਹ ਵੀ ਬੜੀ ਬਣੂਗੀ ਉਤਰਾ।
ਹਾਂ, ਠੀਕ ਆ। ਲਓ ਭਾਈ, ਦੋਵੇਂ ਆ, ਮੇਲਾ ਲੁੱਟ ਲਿਓ। ਉਹ ਵੀ ਵਹਿੜ ਚੰਗੀ ਆ ਤੇ ਦੋਵੇਂ ਪਾ ਲਿਓ ਜਿਹਨੂੰ ਰੋਗ ਪੈਂਦੀਆਂ। ਤੇ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।